ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆਂ, ਕਿਸੈ ਨ ਦੇਈ ਬੰਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਹਰ ਸੱਜਣ ਦਾਵਣ ਲੱਗਿਆਂ, ਕਿਸੈ ਨ ਦੇਈ ਬੰਨ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਰੰਗ ਸਭੇ ਨਾਰਾਇਣੈ, ਜੇਤੇ ਮਨ ਪਾਵਨ। ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਨ। ਜੋ ਪ੍ਰਭ ਕੀਤੇ ਆਪਣੇ, ਸੇਈ ਕਹੀਐ ਧੰਨ। ਆਪਣ ਲੀਆ ਜੇ ਮਿਲੈ, ਵਿਛੜ ਕਿਉ ਰੋਵਨ। ਸਾਧੂ ਸੰਗ ਪਰਾਪਤੇ, ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਤਿਸ ਕੈ ਭਾਗ ਮਥਨ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ khalsa ਸਾਧ ਸੰਗਤ ਜੀ, ਆਪ ਜੀ ਵਡਭਾਗੇ ਹੋ ਜੋ ਜੇਠ ਮਹੀਨੇ ਦੀ ਆਮਦ ਦੇ ਵਿੱਚ ਗੁਰੂ ਪਾਤਸ਼ਾਹ ਮਹਾਰਾਜ ਜੀ ਦੇ ਚਰਨ ਪਰਸ ਰਹੇ ਹੋ। ਸਾਧ ਸੰਗਤ ਜੀ, ਜੇਠ ਦੇ ਮਹੀਨੇ ਦੁਆਰਾ ਸਤਿਗੁਰੂ ਬਖਸ਼ਿਸ਼ ਕਰਦੇ ਹਨ। ਛੇ ਰੁੱਤਾਂ ਵਿੱਚ ਪਹਿਲੀ ਬਸੰਤ ਰੁੱਤ ਹੈ। ਚੇਤ ਵਿਸਾਖ ਸਮਾਪਤ ਹੋ ਕੇ ਸਾਧ ਸੰਗਤ ਜੀ ਗਰੀਖਮ ਰੁੱਤ ਸ਼ੁਰੂ ਹੁੰਦੀ ਹੈ। ਜਿਵੇਂ ਆਪਾਂ ਪਿੱਛੇ ਦੱਸ ਆਏ ਹਾਂ ਕਿ ਦੋ ਦੋ ਰੁੱਤਾਂ ਦਾ ਜੋ ਇਹ ਸੰਗ੍ਰਹਿ ਬਣਿਆ ਹੈ।
ਸੋ 2 ਮਹੀਨਿਆਂ ਦੇ ਵਿੱਚ ਇੱਕ ਰੁੱਤ ਹੁੰਦੀ ਹੈ, ਕਿਉਂਕਿ 6 ਰੁੱਤਾਂ ਹਨ ਤੇ 12 ਮਹੀਨੇ ਹਨ। ਸੋ ਗਰੀਖਮ ਰੁੱਤ ਇਹ ਜਿਹੜੀ ਵਿਸਾਖ ਸਮਾਪਤ ਹੋ ਕੇ ਸ਼ੁਰੂ ਹੋਈ ਹੈ, ਇਹ ਰੁੱਤ ਵੀ ਜੇਠ ਅਤੇ ਹਾੜ ਦੋਵਾਂ ਮਹੀਨਿਆਂ ਦੀ ਸਾਂਝੀ ਰੁੱਤ ਹੈ। ਜੈਸਾ ਕਿ ਪਾਵਨ ਵਾਕ ਹੈ, ਗਰੀਖਮ ਰੁੱਤ ਅਤ ਗਾਖੜੀ, ਜੇਠ ਅਖਾੜੈ ਘਾਮ ਜੀਉ। ਧਰਤੀ ਅਤੇ ਸੂਰਜ ਦੇ ਸੰਬੰਧ ਦੁਆਰਾ ਰੁੱਤ ਬਦਲਦੀ ਹੈ। ਇਸ ਰੁੱਤ ਦਾ ਅਸਰ ਪ੍ਰਕਿਰਤੀ ਦੇ ਬਣੇ ਸਰੀਰਾਂ ਅਤੇ ਮਨ ਤੇ ਵੀ ਹੁੰਦਾ ਹੈ। ਇਸ ਕਰਕੇ ਜਮਾਂ ਤੋਂ ਛੁਟਕਾਰਾ ਪਾਉਣ ਲਈ ਪਰਮੇਸ਼ਰ ਦੀ ਸ਼ਰਨ ਗ੍ਰਹਿਣ ਕਰਨੀ ਚਾਹੀਦੀ ਹੈ। ਸੋ ਆਓ ਸਾਧ ਸੰਗਤ ਜੀ, ਸਤਿਗੁਰੂ ਪਾਤਸ਼ਾਹ ਇਸ ਪਾਵਨ ਮਹੀਨੇ ਦੇ ਵਿੱਚ ਸਾਨੂੰ ਬਖਸ਼ਿਸ਼ਾਂ ਦੇ ਕੇ ਨਿਵਾਜ ਰਹੇ ਹਨ। ਕਿਹੜੀਆਂ-ਕਿਹੜੀਆਂ ਬਖਸ਼ਿਸ਼ਾਂ ਨਾਲ ਸਤਿਗੁਰੂ ਸਾਨੂੰ ਨਿਵਾਜ ਰਹੇ ਹਨ, ਆਓ ਪਾਵਨ ਮਹੀਨੇ ਦੀ ਵਿਚਾਰ ਨਾਲ ਜੁੜੀਏ। ਹਰ ਜੇਠ ਜੁੜੰਦਾ ਲੋੜੀਐ, ਜਿਸ ਅੱਗੈ ਸਭ ਨਿਵੰਨ। ਜੇਠ ਦੇ ਮਹੀਨੇ ਦੁਆਰਾ ਕਥਨ ਕਰਦੇ ਹਨ ਕਿ ਸਾਨੂੰ ਹਰੀ ਪਰਮੇਸ਼ਵਰ ਵਾਹਿਗੁਰੂ ਨਾਲ ਜੁੜਨਾ ਚਾਹੀਦਾ ਹੈ, ਜਿਸ ਵਾਹਿਗੁਰੂ ਅੱਗੇ ਸਾਰੀਆਂ ਸ਼ਕਤੀਆਂ ਦੇਵੀ ਦੇਵਤੇ ਆਦਿਕ ਨਿਵੰਨ ਕਹੀਏ ਨਿਵੰਦੀਆਂ ਹਨ। ਸੋ ਇਸ ਦਾ ਦੂਸਰਾ ਅਰਥ ਜੇਠ ਨਾਮ ਵੱਡੇ ਦਾ ਵੀ ਹੈ। ਇਸ ਸੰਸਾਰ ਵਿੱਚ ਵਾਹਿਗੁਰੂ ਸਭ ਤੋਂ ਵੱਡਾ ਹੈ। ਜਿਵੇਂ ਸਾਡੇ ਦੁਨਿਆਵੀ ਘਰ ਵਿੱਚ ਇੱਕ ਇਸਤਰੀ ਦੇ ਇੱਕ ਘਰ ਵਾਲਾ, ਉਸ ਦੇ ਘਰ ਵਾਲੇ ਤੋਂ ਉਸ ਦਾ ਵੱਡਾ ਭਰਾਤਾ, ਘਰ ਵਾਲੇ ਦਾ ਵੱਡਾ ਭਰਾ ਇਸਤਰੀ ਦਾ ਜੇਠ ਲੱਗਦਾ ਹੈ, ਛੋਟਾ ਦਿਓਰ ਲੱਗਦਾ ਹੈ। ਇਸੇ ਤਰ੍ਹਾਂ ਗੁਰੂ ਮਹਾਰਾਜ ਕਹਿੰਦੇ ਜਿਵੇਂ ਉਹ ਘਰ ਵਿੱਚ ਜੇਠ ਭਾਵ ਵੱਡਾ ਹੁੰਦਾ ਹੈ, ਪਹਿਲਾ ਧੀ ਪੁੱਤਰ ਜਨਮੇ ਨੂੰ ਵੀ ਜੇਠਾ ਕਿਹਾ ਜਾਂਦਾ ਹੈ। ਰਹੋ ਵਿਚਾਰ, ਕਹਿੰਦੇ ਉਸ ਨਾਲ ਜੁੜਨਾ ਚਾਹੀਦਾ ਹੈ ਜੋ ਜੇਠ ਦਾ ਮਹੀਨਾ ਇਹ ਵੱਡਾ ਹੈ, ਭਾਵ ਜੇਠ ਵਾਹਿਗੁਰੂ ਹੈ। ਜੇਠ ਦਾ ਮਹੀਨਾ ਵੈਰਾਗ ਜਾਣਨਾ ਕਰੋ, ਕਿਉਂਕਿ ਪਰਮੇਸ਼ਰ ਦੀ ਪ੍ਰਾਪਤੀ ਦਾ ਵੱਡਾ ਸਾਧਨ ਵੈਰਾਗ ਹੀ ਹੈ। ਇਸ ਲਈ ਤਰਤੀਬਰ ਤਰਤਮ ਵੈਰਾਗ ਨੂੰ ਧਾਰਨ ਕਰਕੇ ਉਸ ਪਰਮੇਸ਼ਰ ਨਾਲ ਜੁੜਨ ਦਾ ਕਹੀਏ ਜੁੜਨਾ ਚਾਹੀਦਾ ਹੈ, ਜਿਸ ਦੇ ਅੱਗੇ ਸਾਰੀਆਂ ਹੀ ਰਿੱਧੀਆਂ ਸਿੱਧੀਆਂ ਰੂਹਾਨੀ ਅਤੇ ਜਿਸਮਾਨੀ ਤਾਕਤਾਂ ਨਿਵੰਨ ਕਹੀਏ ਝੁਕ ਜਾਂਦੀਆਂ ਹਨ।
ਵੈ ਭਾਵ ਵਿਸ਼ੇਸ਼ ਕਰਕੇ ਜੋ ਰਾਗ ਪ੍ਰੇਮ ਸੰਸਾਰੀ ਪਦਾਰਥਾਂ ਨਾਲ ਲੱਗਿਆ ਹੋਇਆ ਹੈ, ਉਹਨਾਂ ਦਾ ਤਿਆਗ ਕਰਨਾ ਵੀ ਵਿਰਾਗ ਹੈ। ਸੰਸਾਰ ਤੋਂ ਲੈ ਕੇ ਇੰਦਰਪੁਰੀ ਦੇ ਸੁੱਖਾਂ ਦਾ ਕਾਂ ਦੇ ਬਿਸ਼ਟਾ ਸਮਾਨ ਤਿਆਗ ਕਰਨਾ ਵੀ ਵਿਰਾਗ ਹੈ। ਹਰ ਸੱਜਣ ਦਾਵਣ ਲੱਗਿਆ ਕਿਸੈ ਨ ਦੇਈ ਬੰਨ। ਜੋ ਹਰੀ ਪ੍ਰਭੂ ਸੱਜਣ ਦੇ ਸ਼ਰਨ ਰੂਪੀ ਦਾਵਣ ਪੱਲੇ ਵਿੱਚ ਲੱਗਿਆ ਹੈ, ਉਸ ਨੂੰ ਫਿਰ ਪਰਮੇਸ਼ਰ ਜਮਾ ਆਦਿਕਾਂ ਕਿਸੇ ਕੋਲ ਬੰਨਣ ਨਹੀਂ ਦਿੰਦਾ। ਜਿਸ ਪ੍ਰਕਾਰ ਜਿਵੇਂ ਕੋਈ ਕਮਜ਼ੋਰ ਰਾਜੇ ਪਾਸੋਂ ਬਲਵਾਨ ਸਭ ਕੁਝ ਖੋਹ ਕੇ ਉਸ ਨੂੰ ਬੰਨ੍ਹ ਕੇ ਲੈ ਜਾਂਦਾ ਹੈ ਨਾ, ਇਸੇ ਪ੍ਰਕਾਰ ਸਤਿਗੁਰੂ ਕਥਨ ਕਰਦੇ ਹਨ ਕਿ ਜਮ ਜੀਵ ਨੂੰ ਬੰਨ੍ਹ ਕੇ ਲੈ ਜਾਂਦੇ ਹਨ, ਪਰੰਤੂ ਵਾਹਿਗੁਰੂ ਉਹਨਾਂ ਨੂੰ ਬੰਨ੍ਹ ਕੇ ਨਹੀਂ ਲਿਜਾਣ ਦਿੰਦਾ। ਪਾਤਸ਼ਾਹ ਦਾ ਪਾਵਨ ਵਾਕ ਹੈ, ਜਮ ਕੰਕਰ ਨੇੜ ਨਾ ਆਇਆ, ਸੁਖ ਨਾਨਕ ਸਰਣੀ ਪਾਇਆ। ਮਾਣਕ ਮੋਤੀ ਨਾਮ ਪ੍ਰਭ, ਉਨ ਲੱਗੈ ਨਾਹੀ ਸੰਨ। ਇੱਥੇ ਸੰਨ ਦੇ ਨੰਨੇ ਦੇ ਪੈਰ 'ਚ ਹਲੰਤ ਲੱਗੀ ਹੈ, ਇਸ ਨੂੰ ਸੰਨ ਨਹੀਂ ਪੜ੍ਹਨਾ। ਸੰਨ ਉਹ ਇੰਗਲਿਸ਼ ਵਾਲਾ ਸੂਰਜ ਭਾਵ ਉਹ ਬਣ ਜਾਂਦਾ ਹੈ। ਸੰਨ ਜੋ ਅਸੀਂ ਈਸਵੀ ਨੂੰ ਕਹਿ ਦਿੰਦੇ ਹਾਂ, ਸਾਲ ਨੂੰ ਕਹਿ ਦਿੰਦੇ ਹਾਂ, ਉਹ ਸੰਨ ਨਹੀਂ ਬੋਲਣਾ। ਇਸ ਨੂੰ ਬੋਲਣਾ ਹੈ ਭਾਰਾ ਕਰਕੇ ਸੰਨ। ਪਾਤਸ਼ਾਹ ਕਹਿੰਦੇ ਜਿਸ ਕੋਲ ਪਰਮੇਸ਼ਰ ਦਾ ਮਾਣਕ ਤੇ ਮੋਤੀਆਂ ਦੀ ਨਿਆਈ ਅਮੋਲਕ ਨਾਮ ਰੂਪੀ ਖਜ਼ਾਨਾ ਹੈ, ਉਸ ਨੂੰ ਸੰਨ ਕਹੀਏ ਪਾੜ ਨਹੀਂ ਲੱਗਦਾ। ਜਿਵੇਂ ਚੋਰ ਸੰਨ ਲਾਉਂਦੇ ਹਨ, ਭਾਵ ਮੋਘਾ ਪਾਉਂਦੇ ਆ ਕੰਧ ਦੇ ਵਿੱਚ ਅੰਦਰ ਚੋਰੀ ਕਰਨ ਵਾਸਤੇ, ਸੰਸਾਰਕ ਮਾਣਕ ਅਤੇ ਮੋਤੀਆਂ ਨੂੰ ਸੰਨ ਪਾੜ ਲੱਗ ਜਾਂਦਾ ਹੈ, ਉਹਨਾਂ ਨੂੰ ਚੋਰਾਂ ਤੋਂ ਖਤਰਾ ਹੈ। ਇਹ ਐਸਾ ਨਾਮ ਦਾ ਖਜ਼ਾਨਾ ਹੈ ਸਾਧ ਸੰਗਤ ਜੀ, ਜਿਸ ਨੂੰ ਨਿਸ਼ਰਦਕ ਪੁਣੇ ਰੂਪੀ ਚੋਰ ਵਾਸ਼ਨਾ ਰੂਪੀ ਸੰਨ ਲਾ ਕੇ, ਭਾਵ ਪਾੜ ਲਾ ਕੇ ਚੁਰਾ ਨਹੀਂ ਸਕਦੇ। ਅੰਤਰੀਵ ਅਰਥ ਦੱਸਦੇ ਸਨ ਮਹਾਂਪੁਰਖ ਕਿ ਵਿਰਾਗ ਰੂਪੀ ਮੋਤੀ ਸ਼ਰਵਣ ਮੰਨਣ ਨਿਧਿਆਸਣ ਰੂਪ ਮਾਣਕ ਹਨ। ਜਿਸ ਤਰ੍ਹਾਂ ਜਿੱਥੇ ਪਾਤਸ਼ਾਹ ਜਾਵੇ ਉੱਥੇ ਸਭ ਵਜ਼ੀਰ ਅਹਿਲਕਾਰ ਵੀ ਆ ਜਾਂਦੇ ਹਨ। ਇਸ ਤਰ੍ਹਾਂ ਜਿਸ ਹਿਰਦੇ ਵਿੱਚ ਪਰਮੇਸ਼ਰ ਦਾ ਨਾਮ ਵਸਦਾ ਹੈ ਨਾ, ਉੱਥੇ ਸ਼ਰਵਣ ਆਦਿਕ ਸਾਰੇ ਸ਼ੁਭ ਗੁਣ ਜਾ ਕੇ ਨਿਵਾਸ ਕਰਦੇ ਹਨ। ਇਸ ਧਨ ਨੂੰ ਕਾਮ ਆਦਿਕ ਚੋਰ ਲੁੱਟ ਨਹੀਂ ਸਕਦੇ, ਵਿਕਾਰਾਂ ਦੀ ਅੱਗ ਲੱਗਣ ਦਾ ਡਰ ਨਹੀਂ ਰਹਿੰਦਾ ਅਤੇ ਉਹਨਾਂ ਨੂੰ ਪਦਾਰਥਾਂ ਦਾ ਜਾਲ ਡੋਬ ਨਹੀਂ ਸਕਦਾ।
ਰੰਗ ਸਭੇ ਨਾਰਾਇਣੈ ਜੇਤੇ ਮਨ ਪਾਵਨ। ਹਾਂ, ਜਿਤਨੇ ਵੀ ਮਨ ਨੂੰ ਭਾਉਣ ਵਾਲੇ ਰੰਗ ਹਨ, ਆਨੰਦ ਹਨ, ਇਹ ਸਭੇ ਹੀ ਭਾਵ ਸਾਰੇ ਹੀ ਨਾਰਾਇਣ ਹੈ ਪਰਮੇਸ਼ਰ ਦੇ ਸਿਮਰਨ ਵਿੱਚ ਹਨ। ਸਿਮਰਨ ਤੋਂ ਬਾਹਰ ਸਭ ਬੇਰੰਗ ਹੈ, ਕੋਈ ਰੰਗ ਨਹੀਂ ਹੈ, ਬੇਆਨੰਦ ਹੈ, ਕੋਈ ਆਨੰਦ ਨਹੀਂ ਹੈ। ਜਿਤਨੀ ਵੀ ਰੰਗ ਬਰੰਗੀ ਸ੍ਰਿਸ਼ਟੀ ਸਾਜੀ ਹੈ ਨਾ ਵਾਹਿਗੁਰੂ ਨੇ, ਇਹ ਸਾਰੇ ਉਸ ਨਾਰਾਇਣ ਹੈ। ਇਸ ਨੂੰ ਵੀ ਅਸੀਂ ਕਈ ਵਾਰੀ ਨਾਰਾਇਣੇ ਪੜ੍ਹ ਜਾਂਦੇ ਹਾਂ ਜਾਂ ਨਰਾਇਣੈ ਪੜ੍ਹ ਜਾਂਦੇ ਹਾਂ। ਨੰਨੇ ਨੂੰ ਕੰਨਾ ਵੀ ਪੜ੍ਹਨਾ, ਰਾਰੇ ਨੂੰ ਕੰਨਾ ਵੀ ਪੜ੍ਹਨਾ, ਈੜੀ ਨੂੰ ਸਿਹਾਰੀ ਵੀ ਪੜ੍ਹਨੀ ਹੈ ਤੇ ਣਾਣੇ ਨੂੰ ਦੁਲਾਂ ਵੀ ਪੜ੍ਹਨੀ ਹੈ। ਨਾਰਾਇਣ ਹੈ ਕਹਿੰਦੇ ਪਰਮੇਸ਼ਰ ਦੇ ਹੀ ਰੰਗ ਕੌਤਕ ਹਨ। ਨਾ ਕਹੀਏ ਜਿਸ ਵਿੱਚ ਅਵਿਦਿਆ ਰੂਪ ਰਾਤ ਨਹੀਂ ਹੈ, ਰਾਇਣ ਹੈ ਉਸ ਨੂੰ ਨਾਰਾਇਣ ਕਹਿੰਦੇ ਹਨ। ਉਸ ਅਕਾਲ ਪੁਰਖ ਨੇ ਨਾਮ ਜਪਣ ਵਾਲਿਆਂ ਦੇ ਹਿਰਦੇ ਨੂੰ ਆਪਣੇ ਪ੍ਰੇਮ ਦਾ ਰੰਗ ਭਾਉ ਭਗਤੀ ਦਾ ਰੰਗ ਚਾੜ ਦਿੱਤਾ ਹੈ। ਜਿਤਨੇ ਉਸ ਪਰਮੇਸ਼ਰ ਦੇ ਮਨ ਨੂੰ ਭਵਨ ਭਾ ਗਏ ਹਨ, ਜੇਤੇ ਕਹੀਏ ਜਿਹੜੇ ਮਹਾਤਮਾ ਮਨ ਵਿੱਚ ਪਰਮੇਸ਼ਰ ਦੀ ਭਾਵਨ ਭਾਵਨਾ ਰੱਖਦੇ ਹਨ, ਡਰ ਰੱਖਦੇ ਹਨ, ਭੈ ਬਿਨ ਭਗਤ ਨਾ ਹੋਏ ਤੇਰੀ ਰੱਖਦੇ ਹਨ, ਉਹ ਹਰੀ ਪਰਮੇਸ਼ਰ ਨੂੰ ਪਾ ਜਾਂਦੇ ਹਨ। ਰੰਗ ਸਭੇ ਨਾਰਾਇਣ ਹੈ, ਸਾਰੇ ਰੰਗ ਕੌਤਕ ਉਸ ਨਾਰਾਇਣ ਹੈ ਵਾਹਿਗੁਰੂ ਦੇ ਹਨ। ਜਿਵੇਂ ਰਜੋ ਗੁਣ, ਤਮੋ ਗੁਣ, ਸਤੋ ਗੁਣ, ਇਹ ਮਿਸ਼ਰਿਤ ਪੁਰਸ਼ ਇਹ ਪਰਮੇਸ਼ਰ ਦੇ ਹੀ ਕੌਤਕ ਹਨ। ਜਿਵੇਂ ਵਿਸ਼ਨੂੰ ਸਤੋ ਗੁਣੀ, ਬ੍ਰਹਮਾ ਰਜੋ ਗੁਣੀ, ਸ਼ਿਵਜੀ ਤਮੋ ਗੁਣੀ ਬਣਾ ਛੱਡਿਆ ਹੈ, ਇਹ ਵੀ ਉਸਦੇ ਹੀ ਕੌਤਕ ਹਨ। ਜਿਵੇਂ ਕੋਈ ਨੀਲਾ, ਕੋਈ ਚਿੱਟਾ, ਕੋਈ ਭਗਵਾ ਰੰਗ ਪਹਿਨਦਾ ਹੈ, ਜਿਹੜਾ ਵੀ ਉਸਦੇ ਮਨ ਨੂੰ ਭਾ ਜਾਂਦਾ ਹੈ, ਉਸ ਨੂੰ ਆਪਣੇ ਪ੍ਰੇਮ ਦਾ ਰੰਗ ਚਾੜ ਦਿੰਦਾ ਹੈ। ਵਾਹਿਗੁਰੂ ਐਸਾ ਅਚਰਜ ਰੂਪ ਹੈ। ਸਤੋ ਗੁਣੀ ਚਿੱਟਾ ਰੰਗ ਹੈ, ਰਜੋ ਗੁਣੀ ਲਾਲ ਰੰਗ ਹੈ ਅਤੇ ਤਮੋ ਗੁਣੀ ਕਾਲਾ ਰੰਗ ਹੈ। ਤਮੋ ਗੁਣੀ ਬਿਰਤੀ, ਇਸ ਵਿੱਚ ਭੁੱਖ, ਪਿਆਸ, ਨਿੰਦਰਾ ਬਹੁਤ ਰਹਿੰਦੀ ਹੈ, ਕ੍ਰੋਧੀ ਰਹਿੰਦਾ ਹੈ। ਰਜੋਗੁਣੀ ਲਾਲੀਆਂ ਰੰਗ ਚੜ੍ਹ ਜਾਂਦਾ ਹੈ, ਪਰਮਾਤਮਾ ਦੀ ਪ੍ਰਾਪਤੀ ਲਈ ਉੱਦਮ ਕਰਦਾ ਹੈ, ਭਾਵ ਯਤਨਸ਼ੀਲ ਹੁੰਦਾ ਹੈ। ਸਤੋਗੁਣੀ ਇੱਥੇ ਰਿੱਧੀਆਂ ਸਿੱਧੀਆਂ ਫੁਰਦੀਆਂ ਹਨ, ਮਨ ਵਿੱਚ ਪ੍ਰਕਾਸ਼ ਹੋਣ ਲੱਗ ਜਾਂਦਾ ਹੈ। ਸੋ ਇਸ ਪ੍ਰਕਾਰ ਜਿਤਨੇ ਵੀ ਇਹ ਵਿਸਮਾਦੀ ਕੌਤਕ ਹਨ, ਇਹ ਸਭ ਨਾਰਾਇਣ ਦੇ ਹੀ ਸਮਝੇ ਜਾਂਦੇ ਹਨ। ਜੋ ਹਰ ਲੋੜੇ ਸੋ ਕਰੇ, ਸੋਈ ਜੀਅ ਕਰਨ।
ਹਾਂ, ਜੋ ਹਰੀ ਪਰਮੇਸ਼ਵਰ ਵਾਹਿਗੁਰੂ ਦੇ ਲੋੜੇ ਚਾਹੁੰਦਾ ਹੈ, ਉਹੀ ਕਰਦਾ ਹੈ, ਉਹ ਹੀ ਜੀ ਕਰਨ ਜੀਆਂ ਜੀ ਕਰਦੇ ਹਨ। ਅਥਵਾ ਜਿਹੜੇ ਜਗਿਆਸੂ ਹਰੀ ਵਾਹਿਗੁਰੂ ਪਰਮੇਸ਼ਰ ਨੂੰ ਲੋੜੇ ਕਹੀਏ ਚਾਹੁੰਦੇ ਹਨ, ਉਹਨਾਂ ਨੂੰ ਵਾਹਿਗੁਰੂ ਆਪਣਾ ਬਣਾਉਣਾ ਕਰਦਾ ਹੈ। ਫੇਰ ਉਹ ਤੱਤ ਬੇਤੇ ਹੋ ਕੇ ਬਾਕੀ ਜੀਵਾਂ ਨੂੰ ਪਰਮੇਸ਼ਰ ਦੇ ਗੁਣਾਂ ਦਾ ਕਥਨ ਕਰਨ ਕਹੀਏ ਕਰਾਉਂਦੇ ਹਨ। ਜਿਸ ਪ੍ਰਕਾਰ ਭਰਿੰਗੀ ਕੀੜੀਆਂ ਸੁੰਡੀਆਂ ਦੇ ਤਾਈਂ ਆਪਣੀ ਖੱਡ ਵਿੱਚ ਲਿਜਾ ਕੇ ਜਦੋਂ ਬੋਲਦੀ ਹੈ ਤਾਂ ਉਹਨਾਂ ਦਾ ਜੀਵਨ ਪਲਟ ਕੇ ਆਪਣੇ ਬੱਚਿਆਂ ਦਾ ਰੂਪ ਬਣਾ ਲੈਂਦੀ ਹੈ। ਇਸੇ ਪ੍ਰਕਾਰ ਜਿਹੜੇ ਜਗਿਆਸੂ ਜਨ ਪਰਮੇਸ਼ਰ ਨੂੰ ਭਾਉਂਦੇ ਹਨ, ਪਰਮੇਸ਼ਰ ਉਹਨਾਂ ਨੂੰ ਆਪਣੇ ਸਰੂਪ ਵਿੱਚ ਅਭੇਦ ਕਰ ਲੈਂਦਾ ਹੈ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਹਾਂ, ਜਿਹੜੇ ਗੁਰਮੁਖ ਸੰਤ ਭਗਤ ਪ੍ਰਭੂ ਅਕਾਲ ਪੁਰਖ ਵਾਹਿਗੁਰੂ ਜੀ ਨੇ ਆਪਣੇ ਬਣਾ ਲਏ ਹਨ, ਆਪਣੀ ਤਰਫ ਕੀਤੇ ਕਰ ਲਏ ਹਨ, ਉਹਨਾਂ ਦੀ ਕਿਰਪਾ ਦ੍ਰਿਸ਼ਟੀ ਕਰਕੇ ਅੰਮ੍ਰਿਤ ਨਾਮ ਵਿੱਚ ਲਿਵ ਲਾ ਦਿੱਤੀ ਹੈ। ਸੇਈ ਕਹੀਏ ਉਹ ਧੰਨਤਾ ਦੇ ਯੋਗ ਕਹੀਏ ਤੋਂ ਭਾਵ ਕਹੇ ਜਾਂਦੇ ਹਨ। ਆਪਣ ਲੀਆ ਜੇ ਮਿਲੈ ਵਿਛੜ ਕਿਉ ਰੋਵਨ। ਜੇਕਰ ਜੀਵ ਨੂੰ ਗੁਰਾਂ ਦੇ ਉਪਦੇਸ਼ ਤੋਂ ਬਿਨਾਂ ਆਪਣੇ ਕੀਤੇ ਹੋਏ ਸਾਧਨਾਂ ਦੇ ਬਦਲੇ ਲਿਆ ਕਹੀਏ ਲਿਆ ਪਰਮੇਸ਼ਰ ਮਿਲ ਸਕਦਾ ਹੋਵੇ, ਤਾਂ ਫਿਰ ਇਹ ਜੀਵ ਵਿਛੜ ਕੇ ਰੋਂਦੇ ਕਿਉਂ ਫਿਰਦੇ ਹਨ? ਭਾਵ ਜੀਵਾਂ ਦੀ ਅਗਿਆਨ ਵਸ ਹੋ ਕੇ ਹੰਗਤਾ ਨਹੀਂ ਮਿਟਦੀ। ਇਸੇ ਕਰਕੇ ਸਾਧ ਸੰਗਤ ਜੀ ਵਿਛੜੇ ਫਿਰਦੇ ਹਨ, ਰੋਂਦੇ ਕਰਲਾਉਂਦੇ ਹਨ, ਕਿਉਂਕਿ ਅੰਤ ਕਾਰਨ ਕੇਤੇ ਬਿਲ ਲਾਹੇ ਤਾਕੇ ਅੰਤ ਨ ਪਾਏ ਜਾਹੇ। ਹੰਗਤਾ ਤੋਂ ਰਹਿਤ ਹੋ ਕੇ ਨਿਸ਼ਕਾਮ ਕਰਮਾਂ ਦੁਆਰਾ ਉਸ ਵਾਹਿਗੁਰੂ ਅੱਗੇ ਅਰਦਾਸ ਕਰੀਏ ਕਿ ਸਾਨੂੰ ਅੱਗੋਂ ਉਦਮ ਬਖਸ਼ੋ, ਭਗਤੀ ਬਖਸ਼ੋ, ਤਾਂ ਕਿ ਅਸੀਂ ਤੁਹਾਡੇ ਨਾਲ ਮਿਲ ਸਕੀਏ। ਅਸੀਂ ਵਿਛੜ ਕੇ ਕਿਉਂ 84 ਲੱਖ ਜੂਨਾਂ ਵਿੱਚ ਰੋਵਨ ਰੋਂਦੇ ਫਿਰਦੇ ਹਾਂ, ਕਿਉਂ ਰੋਂਦੇ ਫਿਰੀਏ? ਸਾਧੂ ਸੰਗ ਪਰਾਪਤੇ ਨਾਨਕ ਰੰਗ ਮਾਣਨ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਰੱਬ ਦੀ ਬੰਦਗੀ ਕਰਨ ਵਾਲੇ ਮਹਾਤਮਾ ਨੇ ਆਪਣਾ ਮਨ ਸਾਧਨਾ ਦੁਆਰਾ ਸਾਧ ਲਿਆ, ਉਹਨਾਂ ਸ੍ਰੇਸ਼ਟ ਗੁਣਾਂ ਵਾਲੇ ਸਾਧੂਆਂ ਦੀ ਸੰਗਤ ਪ੍ਰਾਪਤ ਹੋਵੇ ਤਾਂ ਫਿਰ ਵਾਹਿਗੁਰੂ ਦੇ ਆਨੰਦ ਨੂੰ ਮਾਣੀਦਾ ਹੈ। ਇਹੋ ਅਰਦਾਸ ਕਰੀਏ ਕਿ ਹੇ ਅਕਾਲ ਪੁਰਖ, ਸਾਨੂੰ ਉਹਨਾਂ ਸਾਧੂ ਸਤਪੁਰਖਾਂ ਦੀ ਸੰਗਤ ਪ੍ਰਾਪਤੇ ਕਹੀਏ ਪ੍ਰਾਪਤ ਹੋਵੇ, ਜਿਨ੍ਹਾਂ ਨਾਲ ਮਿਲ ਕੇ ਗੁਰੂ ਦੀ ਸੰਗਤ ਦੁਆਰਾ ਬ੍ਰਹਮ ਗਿਆਨ ਦੇ ਸਰੂਪ ਦੀ ਸਾਖਿਆਤਤਾ ਹੋਵੇ ਅਤੇ ਅਸੀਂ ਵੀ ਉਸ ਰੰਗ ਆਨੰਦ ਨੂੰ ਮਾਣਨ ਕਹੀਏ ਮਾਨਣਾ ਕਰੀਏ। ਮਹਾ ਪਵਿੱਤਰ ਸਾਧ ਕਾ ਸੰਗ, ਜਿਸ ਭੇਟਤ ਲਾਗੈ ਪ੍ਰਭ ਰੰਗ। ਨਾਮ ਜਪਣ ਵਾਲਿਆਂ ਨੂੰ ਤਿੰਨ ਕਿਸਮ ਦਾ ਰੰਗ ਪ੍ਰਾਪਤ ਹੈ। ਉਸ ਦੀ ਰਜਾ ਵਿੱਚ ਹੱਸਣਾ, ਵਿਰਾਗ ਵਿੱਚ ਰੋਣਾ, ਵਿਸਮਾਦੀ ਰੰਗ ਵਿੱਚ ਚੁੱਪ ਹੋ ਜਾਣਾ। ਜੈਸਾ ਕਿ ਆਸਾ ਜੀ ਦੀ ਵਾਰ ਦਾ ਪਾਵਨ ਵਾਕ ਹੈ, ਰੰਗ ਹੱਸਹਿ ਰੰਗ ਰੋਵਹਿ ਚੁੱਪ ਭੀ ਕਰ ਜਾਹੇ, ਪਰਵਾਹ ਨਾਹੀ ਕਿਸੈ ਕੇਰੀ ਬਾਝ ਸੱਚੇ ਨਾਹ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਹੁਣ ਜੇਠ ਦੇ ਮਹੀਨੇ ਦੀ ਸਮਾਪਤੀ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਉਚਾਰਨ ਕਰਦੇ ਹਨ ਕਿ ਉਹ ਹਰੀ ਵਾਹਿਗੁਰੂ ਧਣੀ ਮਾਲਕ, ਸਿੰਧੀ ਬੋਲੀ ਵਿੱਚ ਧਣੀ ਦਾ ਅਰਥ ਮਾਲਕ ਹੈ। ਰੰਗੀਲਾ ਰੰਗ ਈਲਾ ਰੰਗ ਆਨੰਦ ਦਾ ਈਲਾ ਘਰ ਹੈ, ਭਾਵ ਆਨੰਦਦਾਇਕ ਹੈ। ਇਹ ਜੇਠ ਦਾ ਮਹੀਨਾ ਉਹਨਾਂ ਮਨੁੱਖਾਂ ਨੂੰ ਆਨੰਦ ਦੇਣ ਵਾਲਾ ਹੈ, ਜਿਸ ਕੈ ਭਾਵ ਜਿਨ੍ਹਾਂ ਦੇ ਮਥਨ ਮੱਥੇ ਦੇ ਭਾਗ ਸ੍ਰੇਸ਼ਟ ਹਨ, ਭਾਵ ਚੰਗੇ ਹਨ। ਮਨੁੱਖੀ ਸਰੀਰ ਰੂਪੀ ਜੇਠ ਦਾ ਮਹੀਨਾ ਉਹਨਾਂ ਦਾ ਸਫਲਾ ਭਾਵ ਆਨੰਦਦਾਇਕ ਹੈ, ਜਿਨ੍ਹਾਂ ਕੋਲ ਪਰਮੇਸ਼ਰ ਦਾ ਵੈਰਾਗ ਰੂਪੀ ਧਨ ਹੈ। ਵੈਰਾਗ ਉਹਨਾਂ ਪਾਸ ਹੈ ਜਿਨ੍ਹਾਂ ਦੇ ਮੱਥੇ ਦੇ ਭਾਗ ਸ੍ਰੇਸ਼ਟ ਹਨ। ਸਾਧ ਸੰਗਤ ਜੀ, ਇਹ ਸੀ ਜੇਠ ਮਹੀਨੇ ਦੀ ਕਥਾ, ਸਰਲ ਵਿਚਾਰ ਆਪ ਜੀ ਨਾਲ ਗੁਰੂ ਮਹਾਰਾਜ ਜੀਆਂ ਨੇ ਸਾਂਝ ਪਵਾਈ ਹੈ। ਇਹ ਜੇਠ ਮਹੀਨੇ ਦੀ ਪਾਵਨ ਪਵਿੱਤਰ gurbani ਦੀ ਸਾਂਝ ਪਾਉਂਦਿਆਂ, gurbani ਪੜ੍ਹਦਿਆਂ, ਉਚਾਰਨ ਕਰਦਿਆਂ, ਅਰਥ ਕਰਦਿਆਂ ਏਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਹੋ ਜਾਂਦੀਆਂ ਹਨ। ਆਪ ਸਾਧ ਸੰਗਤ ਜੀ ਗੁਰੂ ਪਰਮੇਸ਼ਰ ਸਰੂਪ ਸਾਧ ਸੰਗਤ ਜੀ ਜਾਣ ਮੁਆਫ ਕਰ ਦੇਣਾ, ਭੁੱਲਾਂ ਨਾ ਚਿਤਾਰਨੀਆਂ। ਆਓ ਇਸ ਪਾਵਨ ਪੰਕਤੀਆਂ ਨੂੰ ਆਪਾਂ ਪੜ੍ਹ ਕਰਕੇ ਫਤਿਹ ਬੁਲਾਈਏ ਜੀ।
ਸਾਧੂ ਸੰਗ ਪਰਾਪਤੀ ਨਾਨਕ ਰੰਗ ਮਾਣਨ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।